ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਤਿੰਨ ਨਗ ਆ ਜੀ, ਇੱਕ ਤੋਕੜ ਗੱਭਣ ਚੈੱਕ ਪਾਸ, ਇੱਕ ਗੱਭਣ ਤੇ ਇੱਕ ਸੂਇਆ ਸਵਾਇਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਪੈਸ਼ਲ ਬੇਨਤੀ ਹੈ, ਜੇ ਕੋਈ ਸੂਇਆ ਸਵਾਇਆ ਨਗ ਆ ਤਾਂ ਵੀਰੇ ਆਪਦੀ ਮਿਲਕਿੰਗ ਕਰ ਲਿਓ, ਜੇ ਗੱਭਣ ਆ ਤਾਂ ਪਾਸ ਕਰ ਲਿਓ ਤੇ ਜੇ ਤੋਕੜ ਗੱਭਣ ਆ ਤਾਂ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਜੀਵਨ ਸਿੰਘ ਆ ਜੀ।
ਪਿੰਡ ਜੀ?
ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
8264818960 ਹੈ ਜੀ।
ਠੀਕ ਹੈ ਵੀਰੇ, ਅੱਜ ਤਿੰਨ ਨਗ ਆ ਜੀ?
ਹਾਂਜੀ। ਅੱਜ ਨਗ ਵੀਰੇ ਚਾਰ, ਤਿੰਨ ਚਾਰ ਆ ਜੀ।
ਚਾਰ ਆ ਜੀ, ਠੀਕ ਆ।
ਹਾਂਜੀ।
ਦੋ ਗੱਭਣ ਆ ਗਈਆਂ, ਇੱਕ ਤੋਕੜ ਗੱਭਣ।
ਦੋ ਗੱਬਣਾ ਜੀ ਤੇ ਇੱਕ ਤੋਕੜ ਗੱਬਣਾ, ਇੱਕ ਤਾਜੀ ਸੂਈ ਵੱਛੀ ਆ ਜੀ।
ਠੀਕ ਹੈ ਵੀਰੇ, ਕਿੱਧਰੋਂ ਸ਼ੁਰੂ ਕਰਗੇ ਜੀ?
ਹਾਂਜੀ। ਕਿੱਧਰੋਂ ਮਰਜ਼ੀ ਕਰ ਲਾ ਭਰਾ।
ਇਧਰੋਂ ਗੱਭਣ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂਈ ਆ?
ਇਹ ਵੀਰੇ ਦੂਜਾ ਸੂਆ ਸੂਈ ਹੋਈ ਆ।
ਕਦੋਂ ਸੂਈ ਆ ਜੀ?
ਸੂਈ ਨੂੰ ਵੀਰੇ 4-5 ਦਿਨ ਹੋਏ ਆ।
ਬੱਚਾ ਕੀ ਆ?
ਮਗਰ ਵੱਛਾ ਆ ਜਾਂਦਾ ਭਰਾ।
ਜੇਰ ਦੀ ਡਨ ਆ ਜੀ?
ਜੇਰ ਦੀ ਓਕੇ ਆ।
ਕਿੰਨੀ ਬੌਲੀ ਤਿਆਰ ਆ?
ਬੋਲੀ ਵੀਰੇ 17 ਕਿਲੋ ਹੀ ਆ।
ਜੋਕ ਕੇ ਦੇ ਦਾਂਗੇ?
ਜੋ ਆਪਾਂ 16 ਨਾਲ ਦੇਵਾਂਗੇ ਭਰਾ।
ਦੋ ਟਾਈਮ, ਚਾਰ ਟਾਈਮ?
ਭਾਵੇਂ ਪੰਜ ਡੰਗ ਚ ਚੱਲੇ ਬਈ।
ਆਪਣੇ ਘਰੇ ਮਾਰਕਿੰਗ ਕਰ ਸਕਦਾ?
ਆਪਣੇ ਘਰ ਦੀ ਗਾਰੰਟੀ ਆ ਬਰਾੜ ਬਈ।
ਥਣਾਂ ਦੀ ਗਾਰੰਟੀ ਆ ਜੀ?
ਥਣਾ ਥੁਣਾ ਦਾ ਵੇਖ ਲਾਈ ਯਾਰ, ਬਰਫੀ ਆ ਇਹ ਲੈ।
ਠੰਡੀ ਸੀਲ ਆ ਪੂਰੀ? ਤੋਰ ਕੇ ਦਿਖਾ ਦੇ ਵੀਰੇ। ਅੰਗ ਕ੍ਰੋਸ ਆ ਜਾਂਦਾ ਜੀ। ਸੂਆ ਦੂਜਾ ਸੂਈ ਆ, ਬੱਚਾ ਮਗਰ ਵੱਛਾ।
ਬੱਚਾ ਆ ਗਿਆ ਵੱਡੇ ਭਰਾ ਆ ਫੜੀ।
4 ਤੋਂ 5 ਦਿਨ ਹੋ ਗਏ ਸੂਈ ਨੂੰ। ਬੌਲੀ ਮੰਨਣੀ ਬੌਲੀ ਮੰਨ ਲਓ, ਦੁੱਧ ਮੰਨਣਾ ਦੁੱਧ ਮੰਨ ਲਓ।
ਦੁੱਧ ਮੰਨਣਾ ਵੀਰੇ ਦੁੱਧ ਮੰਨ ਲਓ, ਠੀਕ ਆ ਵੀਰੇ।
17 ਕਿਲੋ ਬਾਈ ਕਹਿੰਦਾ ਖੁੱਲਾ ਹੋਊਗਾ, ਤੁਸੀਂ 16 ਹੀ ਮੰਨ ਕੇ ਆ ਜਾਓ।
ਰੋਕ ਲਈ ਤੇ
ਥਣਾਂ ਦੀ ਡੰਨ, ਠੰਡੀ ਸੀਲ ਦੀ ਗਾਰੰਟੀ ਹੈ, ਫਿਟਨੈਸ ਵਾਲਾ ਹਵਾਨਾ।
ਬਰਾੜ ਬਾਈ ਉਹ ਗੱਲ ਨੀ ਗੀ, ਲੱਤ ਲੁੱਤ ਵਾਲਾ ਕੰਮ ਨੀ ਗਿਆ, ਭਾਵੇਂ ਇੱਥੇ ਇੱਥੇ ਬੰਨ ਕੇ ਚੋਈ ਚੱਲ ਬੱਚੀ ਲੈ ਯਾਰ।
ਠੀਕ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ। ਲਓ ਜੀ, ਓਕੇ ਵੀਰੇ,
ਲੈ ਲੈ,
ਓਕੇ।
ਉਹ ਕੰਮ ਲੱਤ ਲੁੱਤ ਵਾਲਾ ਕੰਮ ਨੀ ਬਰਾੜ ਵੀਰੇ, ਭਾਵੇਂ ਮਗਰ ਦੀ ਬੈਠਾ ਹੈ।
ਠੀਕ ਆ, ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ।
ਹਾਂ,
ਤੇ ਹਾਈਟ ਦਾ ਅੰਦਾਜ਼ਾ ਤੁਸੀਂ ਬਾਈ ਦੇ ਹਿਸਾਬ ਨਾਲ ਲਾ ਲਿਓ।
ਇੱਕ ਵੀਰੇ ਗਰਮੀ ਚ ਨਜ਼ਾਰੇ ਦੇ ਦੂ ਕਰੋਸ ਭਾਨਾ ਯਾਰ।
ਸਹੀ ਗੱਲ ਆ, ਗਰਮੀ ਵਾਲਾ ਤੋਹਫਾ ਵੀਰੇ।
ਹਾਂ, ਇੱਕ ਲੇਵਾ ਵੀਰੇ ਫੈਕਸ ਆਵੇਂ ਲੇਵਾ ਲੂਵਾ ਉਵੇਂ ਦੀ ਗੱਲ ਨੀ ਗੀ।
ਬਾਕੀ ਚਮਕ ਦਮਕ ਵਾਲੀ ਬੱਚੀ ਆ। ਹਾਂਜੀ, ਕੋਈ ਬਿਮਾਰੀ ਰਹਿਤ ਹਵਾਨਾ ਆਪਾਂ ਇਹਨੂੰ ਕਹਿ ਸਕਦੇ ਆ ਜੀ, ਚੈੱਕ ਕਰ ਸਕਦੇ, ਠੰਡੀ ਸੀਲ ਦਾ।
ਨਾ ਨਾ ਬਰਾੜ ਬਈ ਆ ਵੇਖ ਲੈ ਯਾਰ, ਇਹ ਬਰਫੀ ਆ, ਇਹ ਬਰਾੜ ਬਾਈ ਬਰਫੀ ਆ ਵੀਰੇ, ਦੇਖ ਲੈ।
ਸਹੀ ਗੱਲ ਆ ਜੀ।
ਲੈ ਭਾਵੇਂ ਇਧਰੋਂ ਬਹਿ ਜਾ ਯਾਰ, ਪੁੱਠੇ ਪਾਸੇ ਬਹਿ ਜਾ ਲੈ ਯਾਰ।
ਓਕੇ ਵੀਰੇ, ਠੀਕ ਹੈ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਹੀ ਆ।
ਬਰਾੜ ਬਾਈ ਜਿਹਦਾ ਅਗਲੇ ਲਾਉਣੇ ਆ 10 15 ਮਿੰਟ ਸੌਦੇ ਚ, ਉਹਦਾ ਕੰਮ ਖਰਾਬ ਹੋ ਜਾਂਦਾ ਨਾ।
ਹਾਂਜੀ ਹਾਂਜੀ, ਜਿਹੜੇ ਲੈਣੇ ਆ
ਫੇਰ ਹੈਗਾ ਮੁੱਲ 75,000 ਵੱਛੀ ਦਾ। ਜਿਹੜੇ ਲੈਣੇ ਆ ਆਪਾਂ 63,000 ਦੀ ਵੱਛੀ ਬਰਾੜ ਬਾਈ ਦੇਣੀ ਆ।
63,000 ਦੀ ਹੋ ਜੂ ਮਾਨਤਾਨ,
63,000 ਦੀ, ਬਾਹਲਾ ਵੱਡਾ ਨਹੀਂ ਹੋਣਾ ਬਰਾੜ ਬਾਈ, ਲੈਣ ਦੇਣੀ ਆ।
ਲੈਣ ਦੇਣੀ ਆ।
ਬਾਕੀ ਵੀਰੇ ਤੈਨੂੰ ਵੀ ਪਤਾ ਦੁੱਧ ਵੱਛੀ ਨੇ 18-19 ਕਿਲੋ ਦਾ ਆਰਾਮ ਨਾਲ ਚਵਾਈ ਜਾਣਾ।
ਸਹੀ ਗੱਲ ਆ ਜੀ।
ਠੀਕ ਆ ਵੀਰੇ, ਹੁਣ 15-16 ਕਿਲੋ ਦਾ ਤਾਂ ਖੁੱਲਾ ਵੀਰੇ ਹੈਗਾ ਯਾਰ ਆਰਾਮ ਨਾਲ 16 ਕਿਲੋ ਮਿਣ ਕੇ ਦਵਾਂਗੇ ਭਾਂਡੇ 'ਚ ਪਾ ਕੇ ਯਾਰ।
ਠੀਕ ਹੈ ਵੀਰੇ, 63,000 ਚੋਂ ਥੋੜਾ ਘਣਾ ਹੀ ਮਾਣ ਤਾਣ ਹੋਊਗਾ, ਬਸ ਲੈਣੇ।
ਮੁੱਲ ਕਰ ਨੂੰ ਬਰਾੜ ਬਾਈ 75,000 ਕਰ ਲੈਣੇ, ਵੱਛੀ ਵੀ ਦੇਖ ਲਾ।
ਠੀਕ, ਸਹੀ ਗੱਲ ਹੈ ਜੀ।
ਲੇਵਾ ਲੂਵਾ ਵੇਖ ਵੱਛੀ ਦਾ ਥਾਂ ਲੇਵਾ ਵੇਖ, ਗੱਠ ਕਰਦਾ ਥਾਣ ਪਿਆ, ਇਧਰੋਂ ਵੇਖ ਲਾ ਤੇ ਉਧਰੋਂ ਵੇਖ ਲਾ, ਥਾਣ ਵੇਖ ਲਾ।
ਠੀਕ ਹੈ ਜੀ। ਤੇ 2 ਨੰਬਰ ਗੱਭਣ ਵੈੜ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਬਰਾੜ ਬਾਈ ਦੂਜੇ ਸੂਏ ਬੱਚੀ ਨੇ ਸੂਣਾ ਵਾ।
ਸਮਾਂ ਕਿੰਨਾ ਲਊਗੀ ਜੀ?
ਸਮਾਂ ਤਾਂ ਬਰਾੜ ਬਾਈ ਡੈਡੀ ਭੁੱਲੀ ਬੈਠੀ ਬੱਚੀ ਸੂਣਾ ਕਿਧਰ।
ਅੱਛਾ, ਲੈਣੀ ਭੁੱਲ ਗਈ।
ਹਾਂ, ਡੈਡੀ ਭੁੱਲ ਗਈ ਕਰਮ ਵਾਲੀ।
ਤਿਆਰੀ ਕਮਾਲ ਦੀ ਆ।
ਤਿਆਰੀ ਬਰਾੜ ਬਾਈ ਮੂੰਹ ਹੈਗੀ ਆ 6 ਦੰਦ ਬੱਚੀ।
ਕਿੰਨਾ ਪਾਜੂ ਦੁੱਧ? ਠੀਕ ਹੈ, ਜਰਸੀ ਚ ਪੈਂਦੀ ਆ।
ਹਾਂ, ਜਰਸੀ ਆ ਪੰਜਾਬ ਵਾਲੀ ਮੰਨ ਲਵੇ, ਠੀਕ ਆ।
ਠੀਕ ਆ, ਸਹੀ ਗੱਲ ਹੈ ਜੀ।
ਮੂੰਹ 6 ਦੰਦ ਬੱਚੀ ਆ।
ਤੇ ਜੁਗਾੜ ਬਹੁਤ ਤਕੜਾ ਲਾਈ ਫਿਰਦੀ ਆ।
ਮੈਂ ਕਿਹਾ ਦਿਨ ਤਾਂ ਬਰਾੜ ਬਾਈ ਭੁੱਲ ਹੀ ਗਏ ਸੂਣਾ ਕਿੱਦਾਂ ਕਰਮ ਵਾਲੀ ਨੇ।
ਠੀਕ ਹੈ ਜੀ, ਆ ਬੰਦ ਹੀ ਤੁਰੀ ਆਉਂਦੀ ਆ, ਤੁਰਨ ਚ ਦਿੱਕਤ ਆਉਣ ਲੱਗ ਗਈ ਇਹਦੇ।
ਕਿੰਨਾ ਲੇਵਾ, ਕਿੰਨਾ ਲੇਵਾ ਬਰਾੜ ਬਾਈ ਅੱਗਿਓਂ ਆ ਤੇ ਉਨਾ ਹੀ ਲੇਵਾ ਪਿੱਛੋਂ ਕਰਮ ਵਾਲੀ ਲਈ ਆਉਂਦੀ ਆ। ਤੇ ਲੇਵਾ ਇੱਕ ਪਾਸੇ ਚਾਰ ਚਫੇਰੋਂ ਲੇਵਾ ਦਿਖਾ ਦੇ,
ਸਹੀ ਗੱਲ ਆ ਜੀ। ਗੋਲ ਮਟੋਲੀ ਆ, ਬਾਕੀ ਸੋਹਣਾ ਮੋਟਾ ਥਣ,
ਫਿਕਸ ਲੇਵਾ ਬੱਚੀ ਦਾ, ਕੱਦ ਕੁੱਦ ਗੋਲ ਮੋਲ ਬੱਚੀ ਪਈ ਆ, ਬਾਹਲੀ ਚੰਗੀ ਬੱਚੀ ਆ ਵੀਰੇ।
ਸਮੀ ਭਲੀ ਆ ਜੀ, ਚਮਕ ਦਮਕ ਵਾਲੀ ਵੱਛੀ ਆ, ਕੋਈ ਆਏ ਨੀ ਗੇ।
ਹਾਂਜੀ,
ਸੋਹਣਾ ਕੱਟ ਵਾਲਾ ਹਵਾਨਾ, ਤਿਆਰੀ ਸੋਹਣੀ ਕਰਦੀ ਹੁੰਦੀ ਆ, ਤਿਆਰੀਆਂ ਚ ਹੀ ਆ। ਕਿੰਨਾ ਪਾਜੂ ਵੀਰੇ ਦੁੱਧ?
ਦੁੱਧ ਤਾਂ ਬਰਾੜ ਬਾਈ ਕਹਿਣ ਨੂੰ ਇਹਨੂੰ ਕਿੰਨਾ ਮਰਜ਼ੀ ਕਹਿ ਲਾ, ਠੀਕ ਆ, ਆਪਾਂ ਨੀ ਕਹਿਣਾ ਗਾ ਲੋਕਾਂ ਦੇ ਕਹਿਣ ਵਾਂਗੂ 25 ਕਿਲੋ ਚਵਾਇਆ, ਠੀਕ ਆ ਨਾ ਵੀਰੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ,
ਰਿਕਾਰਡ ਤਾਂ ਵੀਰੇ ਆਪਾਂ ਆਪਦੇ ਮੂੰਹ ਨਾਲ ਬਣਾਉਣਾ, ਠੀਕ ਹੈ ਨਾ।
ਸਹੀ ਗੱਲ ਹੈ ਜੀ।
ਬੱਚੀ ਵੀਰੇ ਅਗਲਾ ਕਿਹਨੇ ਲੈਣੀ ਆ, ਅਗਲਾ ਆਪ ਦੱਸੂ ਕਿੰਨਾ ਦੁੱਧ ਚਵਾਊਂਗਾ ਮੈਂ।
ਠੀਕ ਹੈ ਵੀਰੇ।
ਮਾਲਕ ਕਹਿੰਦੇ ਆ ਪਹਿਲੇ ਸੂਏ 16 ਕਿਲੋ ਦੁੱਧ ਚੋਇਆ ਹੋਇਆ ਵਾ, ਆਪਾਂ ਵੀਰੇ ਗਾਰੰਟੀ ਨਹੀਂ ਬੱਚੀ ਦੀ ਦੇਣੀ ਜੀ, ਠੀਕ ਆ।
ਠੀਕ ਹੈ ਜੀ। ਠੀਕ ਹੈ ਵੀਰੇ।
ਅਗਲਾ ਚੋਲੇ 20 ਤੇ ਬਾਕੀ ਵੀਰੇ ਬੱਚੀ ਦੱਸੂ ਮੈਂ ਕਿੰਨਾ ਦੁੱਧ ਚਵਾ ਜੂੰਗੀ, ਠੀਕ ਹੈ ਨਾ।
ਠੀਕ ਹੈ ਵੀਰੇ। ਤੇ ਇਹਦੀ ਡਿਮਾਂਡ ਜੀ?
ਆਪਾਂ ਨੀ ਮੂੰਹ ਤੇ ਬੋਲਦੇ ਹੁੰਦੇ ਵੱਡੇ ਭਰਾ। ਬਟ ਬਰਾੜ ਬਾਈ ਮੁੱਲ ਕਰਨ ਨੂੰ ਬੱਚੀ ਦਾ ਕਿੰਨਾ ਮਰਜ਼ੀ ਕਰ ਲੈ, 80 ਕਰ ਲਈਏ 85 ਕਰ ਲਈਏ, ਇਹ 70 ਚੋਂ ਮਾੜਾ ਮੋਟਾ ਮਾਨ ਤਾਂ ਨਹੀਂ ਕਰਨਾ।
ਹਾਂਜੀ, 70,000 ਚੋਂ।
70,000 ਚ ਬਾਹਲਾ ਵੱਡਾ ਨੀ ਗਾ ਵੀਰੇ, 70 ਚ ਆਪਾਂ ਛੋੜ ਹੀ ਕਰਨੀ ਬੱਚੀ ਦੀ।
ਠੀਕ ਹੈ। ਠੀਕ ਹੈ ਵੀਰੇ,
ਇੱਕ ਇੱਧਰ ਸੂਬੀ ਵੀਰੇ ਉਨੀ ਬੱਚੀ ਹੋਰ ਗਾਂਹ ਨੂੰ ਪਾਣੀ ਆ।
ਉਨੀ ਹੋਰ ਬਣ ਜਾਣੀ।
ਹਾਂਜੀ,
ਠੀਕ ਹੈ ਵੀਰੇ। ਤੋਕੜ ਗੱਭਣ ਇਹ ਨਾਗਾ, ਸੂਆ ਕਿੰਨਵੇਂ ਹਫ਼ਤੇ ਗੱਭਣ ਆ ਜੀ?
ਇਹ ਤਾਂ ਨਗੀਨਾ ਹੀ ਆ ਬਰਾੜ ਬਾਈ।
ਵੱਡੀ ਵੈੜ ਆ, ਫੁੱਲ ਵੱਡੀ ਵੀਰੇ, ਕੋਈ ਛੋਟੀ ਮੰਨ ਕੇ ਨਾ ਆਵੇ। ਕਿੰਨਵੇਂ ਸੂਏ ਲਈ ਗੱਭਣ ਆ ਜੀ?
ਬਰਾੜ ਬਾਈ ਅਗਲਾ ਕਹਿੰਦਾ ਦੂਜੇ ਸੂਏ ਆ, ਤੀਜੇ ਸੂਏ ਵਾਸਤੇ ਗੱਭਣ ਹੋਊਗੀ, ਆਪਾਂ ਮੰਨ ਕੇ ਲਈਏ, ਠੀਕ ਆ ਵੀਰੇ।
ਹਾਂਜੀ। ਠੀਕ ਹੈ ਜੀ।
ਦੁੱਧ ਹੁਣ ਹੈਗਾ ਵੀਰੇ 14-15 ਵਿੱਚ, ਠੀਕ ਆ, ਦੁੱਧ ਵੱਧ ਸੀਗਾ, ਚੱਲ ਪਸ਼ੂ ਅਪਰਾ ਵੀ ਕਰ ਜਾਂਦਾ ਬਰਾੜ ਬਾਈ, ਠੀਕ ਆ।
ਠੀਕ ਹੈ ਜੀ। ਠੀਕ ਆ। ਹਾਂਜੀ।
ਵੱਡੀ ਬੱਚੀ ਆ, ਕੋਈ ਨਿੱਕੀ ਮੰਨ ਕੇ ਨਾ ਲਵੇ।
ਠੀਕ ਹੈ ਜੀ।
6 ਮਹੀਨਿਆਂ ਦੀ ਬਰਾੜ ਬਾਈ ਗੱਭਣ ਆ ਬੱਚੀ,
ਦੁੱਧ 15 ਕਿਲੋ,
ਦੁੱਧ 14 ਮੰਨ ਕੇ ਲੈ ਦਵੇ।
14 ਮੰਨ ਕੇ ਲੈ ਜਾ।
ਹਾਂਜੀ, ਥਣਾ ਦੀ ਓਕੇ ਜਾਵਾਂ ਆ ਵੀਰੇ, ਮਾੜਾ ਮੋਟਾ ਉਹੀ ਰੱਖਦੀ ਆ, ਮਾੜਾ ਜਿਹਾ ਪਾਸਾ ਬੱਚੀ ਦਾ।
ਥਣਾਂ ਦੀ ਗਾਰੰਟੀ ਆ, ਵਾਧਾ ਘਾਟਾ ਮਾੜਾ ਜਿਹਾ ਪਾਸਾ ਰੱਖਦੀ ਹੈ।
ਦੁੱਧ ਨਾਲ ਸਾਨਾ ਥਾਣ ਚੋਲਵੇ ਵੀਰੇ ਹੋ ਹੀ ਜਾਂਦਾ ਵਾ।
ਠੀਕ ਆ, ਇਹ ਤਾਂ
ਹੁਣ ਅਗਰ 35-36 ਕਿਲੋ ਦੁੱਧ ਵਾਲੀ ਗਾਂ ਵੀਰੇ, ਤੈਨੂੰ ਵੀ ਪਤਾ ਹੀ ਐਡੀ ਬੱਚੀ ਆ।
ਤੋਕੜ ਆ ਜੀ। ਸਹੀ ਗੱਲ ਆ। ਤੋਰ ਦੀ ਵੀਰੇ।
ਤੋਰ ਦੀ
ਇਹ ਤਾਂ ਗੱਲ ਹੈਗੀ ਆ, ਬੱਦੀ ਆ ਵੈੜ ਵੀਰੇ, ਮਗਰੋਂ ਜੀ ਆ ਕੇ ਮਾੜਾ ਮੋਟਾ ਪਾਸਾ ਕਰ ਹੀ ਜਾਂਦੇ ਨਗ। ਬਾਕੀ ਚਮਕ ਦਮਕ ਵਾਲੀ ਆ, ਵੇਲ ਵਾਲੀ ਆ, ਰੇਲ ਗੱਡੀ ਜਿੱਡੀ ਆ,
ਬਰਾੜ ਬਾਈ। ਹਾਂਜੀ, ਇਹ ਨੀ ਪਤਾ ਹੁਣ ਵੀਡੀਓ 'ਚ ਵੱਡੀ ਲੱਗਦੀ ਆ ਨਿੱਕੀ ਲੱਗਦੀ ਆ, ਕੋਲੇ ਖੜ ਕੇ ਬੰਦਾ ਵੇਖੇ ਬੈੜ ਦੁੱਗਣੀ ਆ।
ਫੁੱਲ ਵੱਡੀ ਵੈੜ ਆ ਜੀ।
ਇਹ ਹਾਥੀ ਜਾਣ ਵਾਲੀਆਂ ਚੀਜ਼ਾਂ ਨੀ ਬਰਾੜ ਬਾਈ, ਇਹ ਤਾਂ ਵੱਡੀ ਉੱਚੀ ਜਾਣੀ ਆ।
ਠੀਕ ਹੈ, ਇਹ ਪੈਕਅਪ ਚ ਹੀ ਜਾਣਗੀ, ਉਹ ਹਾਥੀ ਚ ਨਹੀਂ ਜਾਣੀ ਜੀ, ਉਹ ਐਡੀ ਵੇਲ ਆ।
ਬੱਚੀ ਦਾ ਲੈ ਕੱਦ ਵੇ, ਆਹ ਵੇਖ ਲੈ ਕਿੱਡੀ ਬੱਚੀ ਆ।
ਲਓ ਜੀ, ਕਰੋ ਚੈੱਕ।
ਅਗਲਾ 50 ਸੁੱਖਾਂ ਸੁੱਖਦਾ ਪਹਿਲਾਂ ਬੱਚੀ ਲੈਣ ਨੂੰ। ਇਹ ਬੱਚਿਆਂ ਕਿਹੜਾ ਵੀਰੇ ਛੇਤੀ ਪਲ ਜਾਂਦੀਆਂ ਵਾ।
ਸਹੀ ਗੱਲ ਆ ਜੀ। 6 ਮਹੀਨਿਆਂ ਦੀ ਗੱਭਣ ਆ। ਸਪੈਸ਼ਲ ਬੇਨਤੀ ਹੈ ਕਿ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਜੀ।
ਕੱਦ ਕੁੱਦ ਪੱਧਰ ਪੁੱਧਰ ਬੱਚੀ, ਥਾਣ ਲੇਵੇ ਦੀ ਵੀਰੇ ਬਾਹਲੀ ਚੰਗੀ ਆ। ਕੋਲੇ ਖੜ ਕੇ ਬੰਦਾ 2 ਮਿੰਟ ਵੇਖਣ ਵਾਲੀ ਜੀ ਆ।
ਠੀਕ ਹੈ ਵੀਰੇ। ਸਹੀ ਗੱਲ ਹੈ ਜੀ।
ਹਾਂਜੀ
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ?
ਬਰਾੜ ਬਾਈ, ਮੁੱਲ ਕਰਨ ਨੂੰ ਕਿੰਨਾ ਮਰਜ਼ੀ ਕਰ ਲਾ ਬੱਚੀ ਦਾ, 70 ਕਰ ਲਾ, 75 ਕਰ ਲਾ, ਤੈਨੂੰ ਵੀ ਪਤਾ ਤਿਆਰ ਹੋਈ ਬੱਚੀ ਕਿੰਨੇ ਦੀ ਵਿਕਣੀ ਆ।
ਹਾਂਜੀ ਹਾਂਜੀ,
ਅੱਜ 63,000 ਦੀ ਬੱਚੀ ਦੇਣੀ ਦੇਣੀ ਆ, ਉਹ ਫਰੀ ਆ, 100 ਕਿਲੋਮੀਟਰ ਕਿਰਾਇਆ
ਹੋ ਜੂ ਮਾਨਤਾਨ। ਠੀਕ ਹੈ, 100 ਕਿਲੋਮੀਟਰ ਕਿਰਾਇਆ ਇਸੇ ਵੈੜ ਤੇ ਕੱਲੀ ਤੇ।
ਜੋੜੇ ਤੇ ਲਾ ਦਾਂਗੇ, ਕਿਹੜਾ ਮਰਜ਼ੀ ਜੋੜਾ ਲੈ ਲਵੇ, 100 ਕਿਲੋਮੀਟਰ ਕਿਰਾਇਆ ਫ੍ਰੀ ਕਰ ਦੂੰਗਾ।
ਠੀਕ ਹੈ, ਠੀਕ ਹੈ ਵੀਰੇ, 100 ਕਿਲੋਮੀਟਰ ਕਿਰਾਇਆ ਫ੍ਰੀ।
ਠੀਕ ਆ ਵੀਰੇ। ਹਾਂਜੀ, ਇਹਦਾ ਕੱਲੀ ਦਾ ਕਰ ਦਾਂਗੇ 50,000, ਕੱਲੀ ਦਾ 50 ਕਰ ਦਾਂਗੇ ਕਰਮ ਵਾਲੀ ਦਾ।
ਬਾਕੀ ਚੈੱਕ ਕਰ ਸਕਦੇ। ਇਹਦਾ ਕੱਲੀ ਦਾ 50। ਠੀਕ ਹੈ ਵੀਰੇ।
ਹਾਂਜੀ
ਤੇ ਇੱਕ ਗੱਭਣ ਵੈੜ ਆ, ਕੱਚੀ ਆ ਉਹ, ਇਹਦਾ ਸੂਆ ਕਿੰਨਾ?
ਬਾਈ, ਇਹਦਾ ਹੈਗਾ ਦੂਜਾ ਸੂਆ।
ਠੀਕ ਹੈ ਜੀ,
ਠੀਕ ਆ ਬਰਾੜ ਬਾਈ, ਮਤਲਬ ਅਜੇ ਪਏ ਆ ਬੱਚੀ ਦੇ 8-9 ਦਿਨ, ਤਿਆਰੀ ਕਰਮ ਵਾਲੀ ਚੰਗੀ ਕਰਦੀ ਆਉਂਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਥਣ ਲੇਵਾ ਵੇਖ ਲੈ ਬੱਚੀ ਦਾ, ਢਿੱਲਾਂ ਢੁੱਲਾਂ ਵੀਰੇ ਬਹੁਤ ਪਈਆਂ, ਬਹੁਤ ਚੰਗੀ ਬਾਜੀ ਆ।
ਕਿੰਨੇ ਦਿਨ? 8-9 ਦਿਨ ਪਏ। ਕਿੰਨਾ ਭਾਜੀ ਦੁੱਧ ਜੀ?
8-9 ਤਾਂ ਵੀ 10 ਦਿਨ ਵੀ ਲੈ ਸਕਦੀ ਆ, ਆਪਾਂ ਨੀ ਕਹਿੰਦੇ ਗੇ। ਦੁੱਧ ਤਾਂ ਬਰਾੜ ਬਾਈ ਆਪ ਦੀ ਸੇਵਾ ਦਾ ਹੀ ਯਾਰ, ਕਿੰਨੀ ਸਾਂਭ ਲਈ।
ਠੀਕ ਹੈ, ਹੁਣ ਤਾਂ ਜਿੰਨੀ ਸਾਂਭ ਲਈ ਉਨੀ
ਆਪਾਂ ਐਵੇਂ ਕਹਿ ਦਈਏ 16 ਚੋਇਆ 17 ਚੋਇਆ, ਝੂਠ ਵਾਲਾ ਕੰਮ ਨੀ ਗਿਆ ਭਰਾਵਾ, ਲੋਕੀ ਕਮੈਂਟ ਬਹੁਤ ਗੰਦੇ ਕਰਦੇ ਆ ਬਾਅਦ ਚੋਂ।
ਸੋਹਣੀ ਜਰਸੀ ਆ। ਠੀਕ ਆ,
ਅਗਲਾ ਕਹਿੰਦਾ ਕਹਿ ਦਿੰਦੇ ਆ ਮੂੰਹ ਨਹੀਂ ਹਿਲਾਉਣਾ ਬਰਾੜ ਬਾਈ 20 ਕਿਲੋ ਚੋਇਆ।
ਠੀਕ ਆ, ਠੀਕ,
ਠੀਕ ਹੈ ਨਾ। ਬਾਕੀ ਆ ਬਾਈ ਅਗਲੇ ਨੇ ਆਪਦੀ ਸਮਝ ਨਾਲ ਕਿਹਨੇ ਪੈਸੇ ਲਾਉਣੇ ਆ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਠੀਕ ਹੈ ਨਾ ਬਰਾੜ ਵੀਰੇ, ਰੰਗ ਪ੍ਰਿੰਟ ਦੀ ਚੰਗੀ ਆ, ਕਿਹਨੇ ਪੈਸੇ ਲਾਉਣੇ ਆ ਵੀਰੇ ਆਪਦੀ ਸਮਝ ਨਾਲ।
ਬਾਕੀ ਰੰਗ ਪ੍ਰਿੰਟ ਵਾਲੀ ਹੈ ਬਾਈ, ਕੱਲੀ ਕੱਚੀ ਜ਼ਰੂਰ ਆ ਜੀ।
ਕੱਚੀ ਕੱਚੀ ਆ ਬਰਾੜ ਬਾਈ, ਮੁੱਲ ਵੀ ਉਹੀ ਕਰ ਦੇਣਾ
ਕਿੰਨਾ ਜੀ?
ਜਿਹੜਾ ਵੀਰੇ ਤਿਆਰ ਕਰਕੇ ਵੇਚਣੀ ਆ, ਉਹਦਾ ਮੁੱਲ ਹੋਰ ਹੋਊਗਾ। ਅੱਜ ਦਾ ਮੁੱਲ ਵੀਰੇ 47,000 ਰੁਪਏ ਦੀ ਆ।
ਹੋ ਜੂ ਮਾਨਤਾਨ।
ਹਾਂ ਵੀਰੇ, ਮਾਨਤਾਨ ਕਰ ਦਾਂਗੇ। ਬੱਚੀ ਬਰਾੜ ਬਾਈ ਖੁੱਲੂਗੀ ਬਹੁਤ, ਥਾਂ ਲੇਵਾ ਦੇਖ ਲੈ
ਲਓ ਜੀ, ਕਰੋ ਚੈੱਕ।
ਲੈ ਲੈ।
ਠੀਕ ਹੈ ਵੀਰੇ, ਬਾਕੀ ਚੰਗੀ ਹੈ।
ਇਹਦਾ ਵੀ ਕਰ ਦਾਂਗੇ 50 ਕਿਲੋਮੀਟਰ ਕਿਰਾਇਆ ਫ੍ਰੀ।
50 ਕਿਲੋਮੀਟਰ ਕਿਰਾਇਆ ਫ੍ਰੀ।
ਹਾਂ ਇਹਦਾ ਵੀ ਕਰ ਦਾਂਗੇ, ਜੋੜਾ ਕੋਈ ਕਿਹੜਾ ਮਰਜ਼ੀ ਲੈ ਲਵੇ, 100 ਕਿਲੋਮੀਟਰ ਕਿਰਾਇਆ ਫ੍ਰੀ ਕਰ ਦਾਂਗੇ।
ਠੀਕ ਹੈ ਜੀ,
ਤੇ ਇੱਕ ਵੀਰੇ ਬੇਨਤੀ ਆ, ਪਹਿਲਾਂ ਸਾਰੀ ਵੀਡੀਓ ਵੇਖ ਲਿਆ ਕਰੋ ਐਂਡ ਤੱਕ ਵੀਰੇ, ਆਪਾਂ ਵੀਡੀਓ ਫੋਨ ਤੇ ਨਹੀਂ ਪਾਉਣੀ ਕਿਸੇ ਨੂੰ ਯਾਰ।
ਠੀਕ ਹੈ ਵੀਰੇ, ਐਂਡ ਤੇ ਕਰ ਦੇਖਿਓ। ਠੀਕ ਹੈ ਵੀਰੇ,
ਠੀਕ ਆ ਵੀਰੇ, ਵੀਡੀਓ ਬਾਈ ਵੇਖਦੇ ਨੇ ਪਹਿਲਾਂ ਫੋਨ ਖੜਕਾ ਦਿੰਦੇ ਆ।
ਠੀਕ ਹੈ ਜੀ,
ਸਾਰੀ ਵੀਡੀਓ ਵੇਖ ਕੇ ਸੌਦਾ ਕਰਕੇ ਇੱਕ ਬਾਈ ਬੜਾ ਮੂਹਰੇ ਬੇਨਤੀ ਆ, ਪੱਕਾ ਬਿਆਨਾ ਪਾਇਆ ਕਰੋ ਯਾਰ।
ਠੀਕ ਹੈ ਜੀ।
500 ਜਾਂ ਬਾਈ ਆਪਾਂ ਗਾਂ ਨਹੀਂ ਖੜਾਉਣੀ ਯਾਰ, ਠੀਕ ਹੈ ਨਾ।
ਕਿੰਨਾ ਪਾਇਆ? 2000 ਜੀ।
2000 ਦਾ ਵੀਰੇ ਘੱਟੋ ਘੱਟ ਬਾਈ ਪਾਵੇ, ਬਾਅਦ ਚੋਂ ਯਾਰ ਗਾਂ ਪਸ਼ੂ ਵੀ ਖਰਾਬ ਹੋ ਜਾਂਦਾ ਬਰਾੜ ਬਾਈ।
ਹਾਂਜੀ,
ਠੀਕ ਹੈ ਨਾ, ਪੱਕਾ ਬਿਆਨਾ ਬਾਈ ਬਣਾ ਪਾਇਆ ਕਰੋ।
ਠੀਕ ਹੈ ਜੀ,
ਐ ਚੰਗੀ ਬਈ ਕਾਰੀਗਰ ਬੰਦੇ ਐ ਕਰਦੇ ਯਾਰ, ਵਪਾਰੀ ਬੰਦੇ ਵੀ 500 ਰੁਪਇਆ ਸਾਈ ਪਾ ਗਏ ਬਾਈ, ਆ ਗਏ ਫਲਾਨਾ ਕਰ ਲਿਆ, ਉਦੋਂ ਵੀਰੇ ਵੀਡੀਓ ਤਾਂ ਮੁੱਕ ਜਾਂਦਾ।
ਠੀਕ ਹੈ ਵੀਰੇ, ਠੀਕ ਹੈ, ਇਹ ਤਾਂ ਗੱਲ ਹੈਗੀ ਹੈ।
ਠੀਕ ਹੈ ਨਾ ਵੀਰੇ।
ਠੀਕ ਹੈ ਜੀ।
ਹਾਂਜੀ।
ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।